ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computerscience, ਜਮਾਤ ਗਿਆਰਵੀਂ ਪਾਠ-3, ਪਾਈਥਨ ਵਿੱਚ ਡਾਟਾ ਟਾਈਪਸ, ਓਪਰੇਟਰਸ ਅਤੇ ਐਕਸਪਰੈਸ਼ਨ ਵਿੱਚ ਬਹੁਪਸੰਦੀ ਪ੍ਰਸ਼ਨ ਅਤੇ ਸਹੀ ਜਾਂ ਗਲਤ ਪੜ੍ਹਾਂਗੇ। ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਹਾਂ ਬਹੁਪਸੰਦੀ ਪ੍ਰਸ਼ਨ ਨੰਬਰ 1, ਮੈਮਰੀ ਵਿੱਚ ਮੁੱਲ ਰੱਖਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰੋਗਰਾਮ ਤੱਤ ਜਾਂ ਐਲੀਮੈਂਟ ਵਰਤਿਆ ਜਾਂਦਾ ਹੈ? ਵੇਰੀਏਬਲ, ਕਮੈਂਟਸ, ਆਪਰੇਟਰ ਜਾਂ ਸਾਰੇ? ਤਾਂ ਇਸ ਦਾ ਆਨਸਰ ਹੈ ਵੇਰੀਏਬਲ। ਵੇਰੀਏਬਲ ਬਾਰੇ ਤੁਹਾਨੂੰ ਪਿਛਲੇ ਪਾਠ 'ਚ ਦੱਸਿਆ ਸੀ ਕਿ ਵੇਰੀਏਬਲ ਕੀ ਹੈ। ਵੇਰੀਏਬਲ ਇੱਕ ਆਇਡੈਂਟੀਫਾਇਰ ਹੈ ਜਿਸ ਦੀ ਵੈਲਿਊ ਨੂੰ ਬਦਲਿਆ ਜਾ ਸਕਦਾ ਹੈ, ਤੇ ਵੇਰੀਏਬਲ ਜਿਹੜਾ ਹੈਗਾ ਇਹਦੀ ਵਰਤੋਂ ਕੰਪਿਊਟਰ ਦੀ ਮੈਮਰੀ ਵਿੱਚ ਕਿਸੇ ਵੈਲਿਊ ਨੂੰ ਸਟੋਰ ਕਰਨ ਲਈ ਕੀਤੀ ਜਾਂਦੀ ਹੈ। ਨੰਬਰ 2, ਪਾਈਥਨ ਵਿੱਚ ਇਹਨਾਂ ਵਿੱਚੋਂ ਕਿਹੜਾ ਸਟੈਂਡਰਡ ਨੂਮੈਰਿਕ ਡਾਟਾ ਟਾਈਪ ਨਹੀਂ ਹੈ? ਆਪਸ਼ਨ ਨੇ ਇੰਟੀਜ਼ਰ, ਫਲੋਟਿੰਗ, ਬੂਲੀਅਨ ਜਾਂ ਕੰਪਲੈਕਸ। ਤਾਂ ਇਸ ਦਾ ਆਨਸਰ ਹੈ ਬੂਲੀਅਨ, ਕਿਉਂਕਿ ਜਿਹੜੇ ਸਟੈਂਡਰਡ ਨੂਮੈਰਿਕ ਡਾਟਾ ਟਾਈਪ ਹੁੰਦੇ ਨੇ, ਤੇ ਡਾਟਾ ਟਾਈਪ ਦਾ ਮਤਲਬ ਹੁੰਦਾ ਕਿ ਕਿਸ ਕਿਸਮ ਦੀ ਵੈਲਿਊ ਅਸੀਂ ਵੇਰੀਏਬਲ ਦੇ ਵਿੱਚ ਸਟੋਰ ਕਰ ਰਹੇ ਹਾਂ। ਜਿਵੇਂ ਕਿ ਇੰਟੀਜ਼ਰ, ਇੰਟੀਜ਼ਰ ਦਾ ਅਰਥ ਹੈ ਵਿਦਆਊਟ ਡੈਸੀਮਲ ਪੁਆਇੰਟ। ਜਿਹੜੇ ਨੰਬਰ 'ਚ ਨੈਗੇਟਿਵ ਪੋਜ਼ਿਟਿਵ ਨੰਬਰ ਕੋਈ ਵੀ ਹੋਵੇ ਪਰ ਡੈਸੀਮਲ ਪੁਆਇੰਟ ਨਹੀਂ ਆ ਰਿਹਾ, ਉਹਨੂੰ ਕਹਿੰਦੇ ਇੰਟੀਜ਼ਰ। ਤੇ ਫਲੋਟਿੰਗ, ਫਲੋਟਿੰਗ ਨੂੰ ਰੀਅਲ ਵੀ ਕਿਹਾ ਜਾਂਦਾ ਹੈ, ਤੇ ਰੀਅਲ ਨੰਬਰ ਉਹ ਹੁੰਦੇ ਨੇ ਜਾਂ ਫਲੋਟਿੰਗ ਨੰਬਰ ਉਹ ਹੁੰਦੇ ਨੇ ਜਿਹਦੇ ਵਿੱਚ ਡੈਸੀਮਲ ਪੁਆਇੰਟ ਦੀ ਵਰਤੋਂ ਹੁੰਦੀ ਹੈ। ਤੇ ਬੂਲੀਅਨ ਜਿਹੜਾ ਸਹੀ ਜਾਂ ਗਲਤ ਨਤੀਜਾ ਦਿੰਦਾ ਹੈ। ਤੇ ਕੰਪਲੈਕਸ ਜਿਹੜਾ ਇਹ ਵੀ ਸਟੈਂਡਰਡ ਨੂਮੈਰਿਕ ਡਾਟਾ ਟਾਈਪ ਹੈ, ਇਹਦੇ 'ਚ ਇਮੇਜਿਨਰੀ ਵੈਲਿਊ ਆਪਾਂ ਸਟੋਰ ਕਰਦੇ ਹਾਂ। ਸੋ ਇਹਦਾ ਆਨਸਰ ਕੀ ਹੋਇਆ? ਬੂਲੀਅਨ। ਕਿ boolean standard numeric data type ਨਹੀਂ ਹੈ, ਜਦਕਿ ਇੰਟੀਜ਼ਰ, ਫਲੋਟਿੰਗ ਤੇ complex standard numeric data type ਨਹੀਂ। ਨੰਬਰ 3, ਪਾਈਥਨ ਵਿੱਚ ਮੈਪਿੰਗ ਡਾਟਾ ਟਾਈਪ ਨੂੰ ਹੇਠ ਲਿਖੇ ਵਿੱਚੋਂ ਕਿਹੜਾ ਦਰਸਾਉਂਦਾ ਹੈ? ਇਸ ਦੀ ਆਪਸ਼ਨ ਹੈ ਲਿਸਟ, ਡਿਕਸ਼ਨਰੀ, ਟੱਪਲ ਜਾਂ ਸੈੱਟ। ਤੇ ਇਸ ਦਾ ਆਨਸਰ ਹੈ ਡਿਕਸ਼ਨਰੀ। ਡਿਕਸ਼ਨਰੀ ਜਿਹੜੀ ਪਾਈਥਨ ਚ ਹੁੰਦੀ ਹੈ, ਇਹਦੇ ਵਿੱਚ ਅਸੀਂ ਅਨਆਰਡਰਡ ਕਲੈਕਸ਼ਨ ਹੁੰਦੀ ਹੈ ਜਿਹਦੇ 'ਚ ਕੋਈ ਵੀ ਆਰਡਰ ਨਹੀਂ ਹੁੰਦਾ। ਇਹਦੇ ਵਿੱਚ ਜਿੰਨੀਆਂ ਵੀ ਆਈਟਮਸ ਹੈਗੀਆਂ ਸਾਰੇ ਕੀ ਵੈਲਿਊ ਪੇਅਰ ਦੇ ਵਿੱਚ ਬਣਦੀਆਂ ਨੇ, ਮਤਲਬ ਕਿ ਇਹਦੇ ਵਿੱਚ ਕਰਲੀ ਬ੍ਰੇਸਿਸ ਦੀ ਵਰਤੋਂ ਕੀਤੀ ਜਾਂਦੀ ਹੈ, ਮਤਲਬ ਕਿ ਕੀ ਦੇ ਲਈ ਤੇ ਵੈਲਿਊ ਦੇ ਲਈ। ਅੱਗੇ ਤੁਹਾਨੂੰ ਡਿਟੇਲਸ ਦੱਸਾਂਗੇ ਇਹਦੇ ਬਾਰੇ, ਪਿਛਲੇ ਪਾਠ 'ਚ ਵੀ ਤੁਹਾਨੂੰ ਇਹਦੇ ਬਾਰੇ ਡਿਕਸ਼ਨਰੀ ਬਾਰੇ ਦੱਸਿਆ ਸੀ। ਨੰਬਰ 4, ਪਾਈਥਨ ਵਿੱਚ ਡੈਸ਼ ਕੀਵਰਡ ਇੱਕ ਨਲ ਮੁੱਲ ਜਾਂ ਨੋ ਮੁੱਲ ਨੂੰ ਪਰਿਭਾਸ਼ਿਤ ਕਰਨ ਲਈ ਵਰਤਿਆ ਜਾਂਦਾ ਹੈ। ਇਸ ਦੇ ਆਪਸ਼ਨ ਹੈ ਨਥਿੰਗ, ਨਲ, ਜ਼ੀਰੋ ਜਾਂ ਨਨ। ਤੇ ਇਸ ਦਾ ਆਨਸਰ ਹੈ ਨਨ। ਕਿ ਨਨ ਇੱਕ ਸਪੈਸ਼ਲ ਡਾਟਾ ਟਾਈਪ ਹੈ ਜਿਹਦੇ ਵਿੱਚ ਅਸੀਂ ਨਲ ਵੈਲਿਊ, ਬਿਲਕੁਲ ਖਾਲੀ ਵੈਲਿਊ ਜਾਂ absence of value, no value ਨੂੰ ਸਟੋਰ ਕਰਨ ਲਈ ਵਰਤਦੇ ਹਾਂ।
ਨੰਬਰ 5, ਪਾਈਥਨ ਵਿੱਚ ਟਰੂ ਫਾਲਸ ਮੁੱਲ ਨੂੰ ਦਰਸਾਉਣ ਲਈ ਡੈਸ਼ ਕੀਵਰਡ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੇ ਆਪਸ਼ਨ ਨੇ ਬੂਲ, ਬੂਲੀਅਨ, ਬੀ ਵੱਡਾ ਬੂਲੀਅਨ ਤੇ ਨਨ। ਤੇ ਇਸ ਦਾ ਆਨਸਰ ਹੈ ਬੂਲ। ਜੇਕਰ ਪਾਈਥਨ ਦੇ ਵਿੱਚ ਤੁਸੀਂ ਡਿਸੀਜਨ ਮੇਕਿੰਗ ਆਪਰੇਸ਼ਨ ਪਰਫਾਰਮ ਕਰਨਾ ਹੈ, ਉਹਦੇ ਲਈ ਆਪਾਂ ਬੂਲੀਅਨ ਵੈਲਿਊ ਵਰਤਦੇ ਹਾਂ, ਤਾਂ ਉਸ ਦਾ ਕੀਵਰਡ ਹੈ ਬੂਲ। ਨੰਬਰ 6, ਪਾਈਥਨ ਵਿੱਚ ਇੱਕ ਲਿਸਟ ਬਣਾਉਣ ਲਈ ਅਸੀਂ ਡਾਟਾ ਆਈਟਮਸ ਨੂੰ ਡੈਸ਼ ਵਿੱਚ ਲਿਖਦੇ ਹਾਂ। ਇਸ ਦੇ ਆਪਸ਼ਨ ਨੇ ਪੈਰੈਂਥੇਸਿਸ, ਜਿਹਨੂੰ ਗੋਲ ਬ੍ਰੈਕਟ ਕਹਿੰਦੇ ਆ, ਸਕੁਏਅਰ ਬ੍ਰੈਕਟ, ਕਰਲੀ ਬ੍ਰੈਕਟ ਜਾਂ ਐਂਗੂਲਰ ਬ੍ਰੈਕਟ। ਤੇ ਇਸ ਦਾ ਆਨਸਰ ਹੈ ਸਕੁਏਅਰ ਬ੍ਰੈਕਟ, ਕਿ ਜਦੋਂ ਪਾਈਥਨ ਦੇ ਵਿੱਚ ਆਪਾਂ ਕੋਈ ਲਿਸਟ ਸਟੋਰ ਕਰਾਂਗੇ ਤੇ ਲਿਸਟ ਦੇ ਲਈ ਸਕੁਏਅਰ ਬ੍ਰੈਕਟ ਦੀ ਵਰਤੋਂ ਹੁੰਦੀ ਹੈ। ਜਿਹੜੀ ਲਿਸਟ ਹੁੰਦੀ ਹੈ, ਇਹ ਆਰਡਰਡ ਕਲੈਕਸ਼ਨ ਆਫ ਆਈਟਮਸ ਹੁੰਦੀ ਹੈ ਤੇ ਇਹਦੇ 'ਚ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਆਈਟਮਸ ਜਿਹੜੀਆਂ ਉਹਦੇ ਸਮੂਹ ਨੂੰ ਸਟੋਰ ਕਰ ਸਕਦੇ ਹਾਂ, ਤੇ ਇਹਦੇ ਲਈ ਸਕੁਏਅਰ ਬ੍ਰੈਕਟ ਦੀ ਵਰਤੋਂ ਹੁੰਦੀ ਹੈ। ਨੰਬਰ 7, ਪਾਈਥਨ ਵਿੱਚ ਡੈਸ਼ ਦੀ ਵਰਤੋਂ ਯੂਨੀਕੋਡ ਅੱਖਰ ਮੀਨਸ ਕਰੈਕਟਰ ਮੁੱਲਾਂ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਆਪਸ਼ਨ ਨੇ ਸਟ੍ਰਿੰਗ, ਟੱਪਲ, ਲਿਸਟ ਜਾਂ ਸੈਟ। ਤਾਂ ਇਸ ਦਾ ਆਨਸਰ ਹੈ ਸਟ੍ਰਿੰਗ। ਸਟ੍ਰਿੰਗ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਜਦੋਂ ਅਸੀਂ ਪਾਈਥਨ 'ਚ ਕਿਸੇ ਵੀ ਨੰਬਰ ਆਫ ਕਰੈਕਟਰਸ ਨੂੰ ਸਿੰਗਲ ਕੋਮਿਆਂ 'ਚ, ਡਬਲ ਕੋਮਿਆਂ 'ਚ ਜਾਂ ਟ੍ਰਿਪਲ ਕੋਮਿਆਂ 'ਚ ਲਿਖੀਏ ਤਾਂ ਉਹਨੂੰ ਸਟ੍ਰਿੰਗ ਕਿਹਾ ਜਾਂਦਾ ਹੈ। ਜਿਵੇਂ ਕਿ ਤੁਹਾਡਾ ਨਾਮ, ਤੁਹਾਡਾ father name, mother name, address, mobile number, ਇਹ ਸਾਰੇ ਕੀ ਨੇ? ਸਟ੍ਰਿੰਗਸ। ਨੰਬਰ 8, ਡੈਸ਼ ਕਿਸਮਾਂ ਉਹ ਕਿਸਮਾਂ ਹਨ ਜਿਨ੍ਹਾਂ ਦੀ ਸਮੱਗਰੀ ਨੂੰ ਤਿਆਰ ਕਰਨ ਤੋਂ ਬਾਅਦ ਬਦਲਣ ਦੀ ਆਗਿਆ ਹੈ। ਇਸ ਦੇ ਆਪਸ਼ਨ ਨੇ ਮਿਊਟੇਬਲ, ਇਮਿਊਟੇਬਲ, ਇਹਨਾਂ 'ਚ ਕੋਈ ਨਹੀਂ ਜਾਂ ਮੈਪਿੰਗ। ਤੇ ਇਸ ਦਾ ਆਨਸਰ ਹੈ ਮਿਊਟੇਬਲ। ਕਿ ਮਿਊਟੇਬਲ ਉਹ ਡਾਟਾ ਆਈਟਮਸ ਹੁੰਦੀਆਂ ਨੇ ਜਾਂ ਉਹ ਟਾਈਪਸ ਹੁੰਦੀਆਂ ਨੇ ਜਿਹਦੇ ਅੰਦਰ ਜਿਸ ਮਰਜ਼ੀ ਸਮੇਂ ਅਸੀਂ ਆਈਟਮਸ ਨੂੰ ਬਦਲ ਸਕਦੇ ਹਾਂ। ਮਤਲਬ ਕਿ ਕਿਸੇ ਵੀ ਆਈਟਮ ਨੂੰ ਪ੍ਰੋਗਰਾਮ ਦੀ ਐਗਜ਼ੀਕਿਊਸ਼ਨ ਦੇ ਦੌਰਾਨ ਐਡ ਕਰ ਸਕਦੇ ਹਾਂ ਆਈਟਮ ਨੂੰ, ਉਹਨੂੰ ਐਡਿਟ ਕਰ ਸਕਦੇ ਹਾਂ, ਉਹਨੂੰ ਡਿਲੀਟ ਕਰ ਸਕਦੇ ਹਾਂ, ਉਹਨੂੰ ਰੀਅਰੇਂਜ ਵੀ ਕਰ ਸਕਦੇ ਹਾਂ। ਜਦਕਿ ਜਿਹੜੇ ਇਮਿਊਟੇਬਲ ਹੁੰਦੀਆਂ ਨੇ, ਉਹਨਾਂ 'ਚ ਅਸੀਂ ਬਦਲ ਨਹੀਂ ਸਕਦੇ। ਨੰਬਰ 9, ਪਾਈਥਨ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਅੰਕ ਗਣਿਤ ਅਰਥਮੈਟਿਕ ਆਪਰੇਟਰ ਨਹੀਂ ਹੈ? ਆਪਸ਼ਨ ਨੇ slash, double slash, double star ਤੇ ਪਲੱਸ ਪਲੱਸ। ਤੇ ਇਸ ਦਾ ਆਨਸਰ ਹੈ ਡਬਲ ਪਲੱਸ ਪਲੱਸ, ਕਿਉਂਕਿ ਪਾਈਥਨ 'ਚ ਜਿਹੜਾ ਸਲੈਸ਼ ਹੈ, ਇਹ ਵਰਤਿਆ ਜਾਂਦਾ ਹੈ ਡਿਵੀਜ਼ਨ ਦੇ ਲਈ, ਫਲੋਟ ਡਿਵੀਜ਼ਨ ਦੇ ਲਈ, ਕਿ ਇਹਦੇ 'ਚ ਜਿਹੜਾ ਅਸੀਂ ਕਿਸੇ ਨੰਬਰ ਨੂੰ ਭਾਗ ਕਰਾਂਗੇ, ਆਨਸਰ ਆਏਗਾ ਨਾ, ਉਹ ਡੈਸੀਮਲ ਪੁਆਇੰਟ ਦੇ ਨਾਲ ਆਏਗਾ। ਜਿਹੜਾ ਐੜਾ ਆਪਸ਼ਨ ਹੈ ਡਬਲ ਸਲੈਸ਼, ਇਹਨੂੰ ਕਹਿੰਦੇ ਆ ਇੰਟੀਜ਼ਰ ਡਿਵੀਜ਼ਨ। ਇਹਦੇ ਵਿੱਚ ਜਦੋਂ ਦੋ ਨੰਬਰਾਂ ਨੂੰ ਭਾਗ ਕਰਾਂਗੇ, ਸਿਰਫ ਇੰਟੀਜ਼ਰ ਪੋਰਸ਼ਨ ਆਏਗਾ, ਡੈਸੀਮਲ ਪੁਆਇੰਟ ਵਾਲਾ ਭਾਗ ਨਹੀਂ ਆਏਗਾ। ਜਿਹੜਾ ਡਬਲ ਸਟਾਰ ਹੈ, ਇਹ ਐਕਸਪੋਨੈਂਸ਼ੀਏਸ਼ਨ ਲਈ ਵਰਤਿਆ ਜਾਂਦਾ, ਜਸਟ ਲਾਈਕ ਜਿੱਦਾਂ ਇੱਕ ਪਾਵਰ ਹੁੰਦੀ ਹੈ, ਉਹਦੇ ਲਈ ਵਰਤਿਆ ਜਾਂਦਾ ਹੈ। ਬਾਕੀ ਪਾਠ ਵਿੱਚ ਇਹਦੇ ਬਾਰੇ ਵੀ ਆਪਾਂ ਡਿਟੇਲ 'ਚ ਪੜਾਂਗੇ। ਨੰਬਰ 10, ਟਾਈਪ ਕਨਵਰਜਨਸ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਫੰਕਸ਼ਨ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ int function, float function, str function ਜਾਂ ਉਪਰੋਕਤ ਸਾਰੇ। ਤੇ ਇਸ ਦਾ ਆਨਸਰ ਹੈ ਉਪਰੋਕਤ ਸਾਰੇ। ਟਾਈਪ ਕਨਵਰਜਨ ਦਾ ਮਤਲਬ ਹੁੰਦਾ ਹੈ ਕਿ ਇੱਕ ਡਾਟਾ ਟਾਈਪ ਨੂੰ ਦੂਜੀ ਡਾਟਾ ਟਾਈਪ 'ਚ ਬਦਲਣਾ। ਜਦੋਂ ਆਪਾਂ ਇੰਟ ਵਰਤਾਂਗੇ, ਇੰਟ ਫੰਕਸ਼ਨ ਵਰਤਾਂਗੇ, ਇਹ ਕਿਸੇ ਵੀ ਨੰਬਰ ਨੂੰ ਇੰਟੀਜ਼ਰ 'ਚ ਬਦਲੇਗਾ। ਇੰਟੀਜ਼ਰ ਮਤਲਬ ਜਿਸ 'ਚ ਡੈਸੀਮਲ ਪੁਆਇੰਟ ਨਹੀਂ ਆਉਂਦਾ। ਫਲੋਟ ਕੀ ਕਰੇਗਾ? ਨੰਬਰ ਨੂੰ ਡੈਸੀਮਲ ਪੁਆਇੰਟ ਵਾਲੇ ਨੰਬਰਾਂ ਵਿੱਚ ਤਬਦੀਲ ਕਰੇਗਾ ਤੇ str string ਵਿੱਚ ਬਦਲੇਗਾ। ਅੱਗੇ ਅਸੀਂ ਇਹਦੇ ਵੀ ਪ੍ਰੋਗਰਾਮ ਪੜਾਂਗੇ। ਅੱਗੇ ਸਹੀ ਜਾਂ ਗਲਤ ਦੱਸੋ। ਪਹਿਲਾ ਹੈ ਮੋਡੂਲਸ ਚਿੰਨ੍ਹ, ਮਤਲਬ ਪਰਸੈਂਟੇਜ ਚਿੰਨ੍ਹ ਨੂੰ ਮੋਡੂਲਸ ਚਿੰਨ੍ਹ ਕਹਿੰਦੇ ਆ। ਪਰਸੈਂਟੇਜ ਚਿੰਨ੍ਹ ਮੋਡੂਲਸ ਆਪਰੇਟਰ ਨੂੰ ਦਰਸਾਉਂਦਾ ਹੈ, ਜੋ ਦੋ ਨੰਬਰਾਂ ਨੂੰ ਭਾਗ ਕਰਨ ਤੋਂ ਬਾਅਦ ਬਾਕੀ ਮੁੱਲ, ਜਿਹਨੂੰ ਰਿਮਾਈਂਡਰ ਕਹਿੰਦੇ ਆ, ਪ੍ਰਾਪਤ ਕਰਨ ਲਈ ਵਰਤਿਆ ਜਾਂਦਾ ਹੈ। ਇਹ ਬਿਲਕੁਲ ਸਹੀ ਹੈ। ਸੋ ਪਾਈਥਨ ਪ੍ਰੋਗਰਾਮਿੰਗ ਦੇ ਵਿੱਚ ਜਿਹੜਾ ਪਰਸੈਂਟੇਜ ਸਿੰਬਲ ਹੈ, ਇਹ ਰਿਮਾਈਂਡਰ ਫਾਈਂਡ ਆਊਟ ਕਰਨ ਦੇ ਜਾਂ ਜਿਹੜੇ ਨੀਚੇ ਸ਼ੇਸ਼ ਬਚਦਾ ਹੈ ਭਾਗ ਕਰਨ ਤੋਂ ਬਾਅਦ, ਉਹਨੂੰ ਫਾਈਂਡ ਆਊਟ ਕਰਨ ਦੇ ਕੰਮ ਆਉਂਦਾ ਹੈ। ਮਤਲਬ ਤੁਹਾਨੂੰ ਕਹਿੰਦੇ ਆ ਕਿ 10 ਨੂੰ 3 ਨਾਲ ਭਾਗ ਕਰੋ, ਕੀ ਰਿਮਾਈਂਡਰ ਬਚੇਗਾ? 1। ਸੋ ਤੁਹਾਨੂੰ ਨੀਚੇ ਵਾਲਾ ਹਿੱਸਾ ਚਾਹੀਦਾ ਹੈ ਡਿਵੀਜ਼ਨ ਦੇ ਵਿੱਚ, ਜੋ ਸ਼ੇਸ਼ ਥੱਲੇ ਬਚਦਾ, ਬਾਕੀ ਬਚਦਾ, ਰਿਮਾਈਂਡਰ ਬਚਦਾ, ਉਹਦੇ ਲਈ ਪਰਸੈਂਟੇਜ ਚਿੰਨ੍ਹ ਦੀ ਵਰਤੋਂ ਹੋਵੇਗੀ ਤੇ ਇਹਨੂੰ ਮੋਡੂਲਸ ਆਪਰੇਟਰ ਜਾਂ ਰਿਮਾਈਂਡਰ ਆਪਰੇਟਰ ਵੀ ਕਿਹਾ ਜਾਂਦਾ ਹੈ। ਨੰਬਰ 2, ਰਿਲੇਸ਼ਨਲ ਆਪਰੇਟਰ ਤੁਲਨਾ ਤੋਂ ਬਾਅਦ ਸਹੀ ਜਾਂ ਗਲਤ ਮੁੱਲ ਵਾਪਸ ਕਰਦੇ ਹਨ। ਜਿਹੜੇ ਰਿਲੇਸ਼ਨ ਆਪਰੇਟਰ ਨੇ, ਇਹਦੇ ਵਿੱਚ less than, greater than, less than equal to, greater than equal to, double equal to, not equal to ਆਉਂਦੇ ਨੇ। ਇਹ ਹਮੇਸ਼ਾ ਸਹੀ ਜਾਂ ਗਲਤ, ਮਤਲਬ ਟਰੂ ਜਾਂ ਫਾਲਸ ਆਨਸਰ ਦਿੰਦੇ ਨੇ ਤੇ ਇਹ ਬਿਲਕੁਲ ਸਹੀ ਹੈ ਤੇ ਇਹਨਾਂ ਦੀ ਵਰਤੋਂ ਡਿਸੀਜਨ ਮੇਕਿੰਗ ਆਪਰੇਸ਼ਨਸ ਲਈ ਕੀਤੀ ਜਾਂਦੀ ਹੈ। ਨੰਬਰ 3, ਆਪਰੇਟਰ ਵਿਸ਼ੇਸ਼ ਚਿੰਨ੍ਹ ਹਨ ਜੋ ਓਪਰੈਂਡਸ ਦੇ ਆਮ ਕਾਰਜ ਕਰਨ ਲਈ ਵਰਤੇ ਜਾਂਦੇ ਹਨ। ਇਹ ਬਿਲਕੁਲ ਸਹੀ ਹੈ। ਆਪਰੇਟਰ ਮਤਲਬ ਆਪਰੇਟਰ ਉਹ ਚਿੰਨ੍ਹ ਹੁੰਦੇ ਨੇ ਜੋ ਕੋਈ ਕੈਲਕੂਲੇਸ਼ਨ ਜਾਂ ਕੋਈ ਆਪਰੇਸ਼ਨ ਕਰਨ ਦੇ ਕੰਮ ਆਉਂਦੇ ਨੇ, ਜਿਵੇਂ ਕਿ ਪਲੱਸ, ਮਾਈਨਸ, ਮਲਟੀਪਲਾਈ, ਡਿਵਾਈਡ। ਇਹ ਤੁਸੀਂ ਸਿੰਬਲ ਦੇਖਦੇ ਹੋ, ਮਤਲਬ ਜਿਹਦਾ ਲਿਖਿਆ a ਜਮ੍ਹਾਂ b, a ਤੇ b ਓਪਰੈਂਡ ਹੈ ਤੇ ਪਲੱਸ ਕੀ ਹੈ? ਆਪਰੇਟਰ। ਤੇ ਆਪਾਂ ਕਹਿ ਸਕਦੇ ਹਾਂ ਜਿਹੜੇ ਆਪਰੇਟਰ ਹੈਗੇ ਆ, ਇਹ ਕੈਲਕੂਲੇਸ਼ਨ ਕਰਨ ਦੇ ਕੰਮ ਜਾਂ ਕੋਈ ਆਮ ਕਾਰਜ ਕਰਨ ਲਈ ਵਰਤੇ ਜਾਂਦੇ ਨੇ। ਨੰਬਰ 4, ਇੱਕ ਸੈੱਟ ਸਕੁਏਅਰ ਬ੍ਰੈਕਟਾਂ ਵਿੱਚ ਕੌਮੇ ਵਿਭਾਜਿਤ ਮੁੱਲਾਂ ਦਾ ਇੱਕ ਅਨਆਰਡਰਡ ਸੰਗ੍ਰਹਿ ਹੈ। ਜਿਹੜਾ ਸੈੱਟ ਹੈਗਾ, ਇਹਦੀ ਵਰਤੋਂ ਵੀ ਆਪਾਂ ਸੀਕੁਐਂਸ ਡਾਟਾ ਟਾਈਪ ਦੇ ਵਿੱਚ ਕਰਦੇ ਹਾਂ। ਇਹ ਕਹਿੰਦਾ ਕਿ ਇਹਦੀ ਵਰਤੋਂ ਜਿਹੜੀ ਹੈ ਉਹ ਸਕੁਏਅਰ ਬ੍ਰੈਕਟ 'ਚ ਕੀਤੀ ਜਾਂਦੀ ਹੈ। ਇਹ ਬਿਲਕੁਲ ਗਲਤ ਹੈ, ਜਦਕਿ ਜਿਹੜਾ ਸੈੱਟ ਹੈਗਾ ਉਹ ਕਰਲੀ ਬ੍ਰੇਸਿਸ 'ਚ ਵਰਤਿਆ ਜਾਂਦਾ ਹੈ, ਨਾ ਕਿ ਸਕੁਏਅਰ ਬ੍ਰੈਕਟਾਂ 'ਚ। ਸਕੁਏਅਰ ਬ੍ਰੈਕਟ ਦੇ ਵਿੱਚ ਲਿਸਟ ਆਉਂਦੀ ਹੈ, ਨਾ ਕਿ ਸੈੱਟ। ਸੋ ਇਹ ਗਲਤ ਹੈ। ਪੰਜਵਾਂ ਹੈ, ਇੱਕ ਸੀਕੁਐਂਸ ਸਮਾਨ ਜਾਂ ਵੱਖ-ਵੱਖ ਡਾਟਾ ਆਈਟਮਸ ਦਾ ਇੱਕ ਕ੍ਰਮਬੱਧ ਸੰਗ੍ਰਹਿ ਹੈ। ਇਹ ਬਿਲਕੁਲ ਸਹੀ ਹੈ। ਸੀਕੁਐਂਸ ਇੱਕ ਡਾਟਾ ਟਾਈਪ ਹੈ ਜਿਹਦੇ ਵਿੱਚ ਇੱਕੋ ਸਮਾਨ ਜਾਂ ਵੱਖ-ਵੱਖ ਤਰ੍ਹਾਂ ਦੀਆਂ ਡਾਟਾ ਆਈਟਮਸ ਨੂੰ ਅਸੀਂ ਇੱਕ ਸੀਕੁਐਂਸ ਵਿੱਚ ਲਗਾ ਸਕਦੇ ਹਾਂ। ਇਹਦੇ ਵਿੱਚ ਆਪਾਂ ਲਿਸਟ, ਟੱਪਲ, ਡਿਕਸ਼ਨਰੀ, ਸਟ੍ਰਿੰਗ ਆਦਿ ਦੀ ਵਰਤੋਂ ਕਰਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।